ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਤਾਜੀ ਸੂਈ ਵੀ ਹੈ, ਇੱਕ ਤੋਕੜ ਗੱਭਣ, ਇੱਕ ਗੱਭਣ ਵੱਛੀ ਹੈ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਬਹੁਤ ਵਧੀਆ।
ਚਲੋ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਤੇ ਨੇੜੇ ਸਾਡੇ ਸ਼ਹਿਰ ਪੈਂਦਾ ਭਗਤਾ ਭਾਈ ਕਾ।
ਮੋਬਾਈਲ ਨੰਬਰ ਬੋਲ ਦਿਓ।
ਨੜਿੰਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਠੀਕ ਹੈ ਜੀ। ਬਾਈ ਜਿਹੜੀ ਪਹਿਲੇ ਨੰਬਰ ਦੇ ਵੈੜ ਦੇ ਨਾ, ਪਹਿਲਾ ਸੂਈ ਸੂੰਦੀ ਹੈ, ਕਿੰਨੇ ਦਿਨ ਲੈਂਦੀ ਆ?
ਹਾਂਜੀ, ਇਹਨੇ ਪਹਿਲੇ ਸੂਏ ਸੂਣਾ ਜੀ। ਇਹ ਬਾਈ ਆਪਣਾ ਚਾਰਾਂ ਮਹੀਨੇ ਗੱਭਣਾ ਜੀ, ਸਾਢੇ ਚਾਰਾਂ ਦੀ।
ਚਾਰ ਮਹੀਨੇ, ਸਾਢੇ ਚਾਰ ਮਹੀਨੇ ਦੀ ਗੱਭਣ। ਠੀਕ ਹੈ।
ਹਾਂਜੀ,
ਕੀ ਰਿਕਾਰਡ ਸੀ ਇਹਦੀ ਮਾਂ ਦਾ?
ਪੱਚੀ ਲੀਟਰ ਦੁੱਧ ਇਹਦੀ ਮਾਂ ਨੇ ਪਹਿਲੇ ਸੂਏ ਦਿੱਤਾ ਜੀ।
ਖੋਲ ਦਿਓ ਬਾਈ, ਤੋੜ ਕੇ ਦਿਖਾ ਦਿਓ।
ਹਾਂਜੀ
ਸਮੀ ਪਲੀ ਫੁੱਲ ਆ, ਰਾਜੀ ਫੁੱਲ ਆ, ਬਾਲ ਢਿੱਲਾ ਨੇੜ ਤੋਂ ਚੈੱਕ ਕਰਵਾਨੇ। ਬਾਲ ਬੁਲ ਬਹੁਤ ਨੇ ਲੈ ਬਾਈ, ਕਿਆ ਬਾਤ ਆ।
ਹਾਂਜੀ, ਝੋਲੀ ਬਹੁਤ ਥੱਲਿਓਂ ਪੂਰੀ, ਆਹ ਵੇਲਾ ਵੇਖ ਲਓ।
ਹੂੰ, ਬਾਲ ਬੁਲ ਬਹੁਤ ਆ, ਹਾਂ ਝੋਲੀ ਬਹੁਤ ਆ। ਹੂੰ, ਆਂਦੀ ਕੋਈ ਨਹੀਂ, ਠੰਡੀ ਸੀਲ ਆ ਨਾ।
ਬਾਕੀ ਆਂਦੀ ਵੀ ਕੁਛ ਨਹੀਂ, ਜਮਾਂ ਹੀ ਨਹੀਂ, ਬਾਹਲੀ ਸੀਲ ਆ।
ਹੂੰ, ਸੀਲ ਠੰਡੀ ਪੂਰੀ ਆ, ਫੁੱਲ ਰਾਜੀ ਆ, ਸਮੀ ਪਲੀ ਆ, ਚੰਗੀ ਆ ਬਾਈ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਗਾ। ਗੱਬਣ ਚੈੱਕ ਪਾਸ ਆ ਵੀਰੇ?
ਚੈੱਕ ਹਾਂਜੀ ਕਰਵਾ ਕੇ ਲਿਆਂਦੀ ਆ, ਕਰਵਾ ਕੇ ਦੇਵਾਂਗੇ।
ਬਹੁਤ ਠੀਕ ਆ ਬਾਈ।
ਹਾਂਜੀ,
ਤੇ ਕੀ ਮੁੱਲ ਆ ਫਿਰ ਜਾਇਜ਼ ਜਿਹਾ?
ਬੱਤੀ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੀ।
ਹਾਂਜੀ, ਮਾਨਤਾਨ ਕੀਤਾ ਜਾਊਗਾ।
ਠੀਕ ਆ, ਬੱਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ, ਤੋਰਾ ਤਾਰਾ ਚੰਗਾ।
ਹਾਂਜੀ, ਰਾਜੀ ਪੂਰੀ ਆ, ਕੱਦ ਪੂਰਾ ਹੈਗਾ।
ਹੂੰ, ਝੋਲੀ ਝਲੀ ਕਮਾਲ ਦੀ ਆ।
ਝੋਲੀ ਦਾ ਬਾਈ ਇਹਨੇ ਦੁੱਧ ਵੀ ਪੂਰਾ ਫੁੱਲ ਹੀ ਪਾਉਣਾ ਹੈਗਾ।
ਹੂੰ, ਮੁੱਲ ਵੀ ਜਾਇਜ਼ ਆ ਬਾਈ, ਬੱਤੀ ਹਜ਼ਾਰ ਰੁਪਿਆ, ਮਾਨਤਾਨ ਜ਼ਰੂਰ ਹੋ ਜਾਣਾ। ਚੰਗੀ ਆ ਦੇਖੋ, ਰਾਜੀ ਰੂਜੀ ਫੁੱਲ ਆ, ਪੂਰੀ ਰਾਜੀ ਆ, ਸਮੀ ਪਲੀ ਬਹੁਤ ਆ ਨਾ ਯਾਰ।
ਹਾਂਜੀ ਹਾਂਜੀ,
ਹੂੰ
ਬਾਕੀ ਉਹ ਸੀਲ ਆ, ਨਵਾਉਣ ਨੂੰ ਵੀ ਸੀਲ ਆ ਤੇ ਜਿਵੇਂ ਮਰਜ਼ੀ ਇਹਦੇ ਨਾ ਨਾ ਜਮਾਂ ਹੀ ਡੱਕਾ ਹੀ ਨਹੀਂ ਮੰਨਦੀ, ਲੈ ਫੂਕ ਚੱਕ ਕੇ ਖੜ ਜਾਂਦੀ ਹੈ।
ਹੂੰ, ਹੱਥ ਫੇਰੀ ਚੱਲ, ਕੋਈ ਕੁਛ ਨਹੀਂ, ਕਹਿੰਦੀ ਕੁਛ ਨਹੀਂ ਲੱਗਿਆ ਵਾ, ਸਹੀ ਗੱਲ।
ਹਾਂਜੀ,
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜੇ ਸੂਏ ਸੂਈ ਵੀ ਹੈ ਜੀ।
ਤੀਜੇ ਵਾਸਤੇ ਗੱਭਣ,
ਨਹੀਂ ਨਹੀਂ, ਪਹਿਲੇ ਸੂਈ ਵੀ ਹੈ ਸੱਚ, ਇਹ ਦੂਜੇ ਵਾਸਤੇ ਗੱਭਣਾ ਜੀ।
ਦੂਜੇ ਵਾਸਤੇ ਗੱਭਣ।
ਇਹ ਇਹਨੂੰ ਪੰਜਵਾਂ ਮਹੀਨਾ ਲੱਗਿਆ ਜੀ, ਹਜੇ ਦੋ ਤਿੰਨ ਦਿਨ ਹੀ ਹੋਏ ਆ, ਚਾਰ ਮਹੀਨੇ ਪੂਰੇ ਹੋ ਗਏ ਨਾ, ਯਾਨੀ ਕਿ ਸਾਢੇ ਕੁ ਚਾਰਾਂ ਦੀ ਮੰਨ ਲਓ।
ਕਿੰਨੇ ਟਾਈਮ ਦੀ? ਹੂੰ, ਅੱਛਾ, ਤੇ ਦੁੱਧ ਕਿੰਨਾ ਬਾਈ ਹੁਣ?
ਹਾਂਜੀ, ਨੌ ਕਿਲੋ ਦੁੱਧ ਆ ਇਹ ਥੱਲੇ ਹੁਣ।
ਖੋਲ ਦੋ ਬਾਈ, ਤੋਰ ਦੋ। ਫੇਸ ਬੜਾ ਚੰਗਾ, ਪ੍ਰਿੰਟ ਬਹੁਤ ਚੰਗਾ, ਚੰਗੀ ਹੈ। ਚਵਾਈ ਚੁਈ ਕਿਵੇਂ ਆ?
ਚੁਆਈ ਇੱਕ ਨੰਬਰ ਆ, ਪੂਰੀ ਸੀਲ ਆ, ਨਵਾਉਣ ਨੂੰ ਵੀ ਸੀਲ ਆ।
ਹੂੰ, ਠੰਡੀ ਸੀਲ ਆ ਬਾਈ, ਫੇਸ ਬੜਾ ਚੰਗਾ, ਰੰਗ ਰੂਪ ਚੰਗਾ ਤੇ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ। ਗੱਭਣ ਚੈੱਕ ਪਾਸ ਆਪਦੀ ਬਾਈ ਕਹਿੰਦਾ ਤਸੱਲੀ ਗੱਭਣ ਦੀ ਬਾਈ ਜ਼ਰੂਰ ਕਰਵਾਇਓ। ਤੋਰਾ ਤਾਰਾ ਦੇਖੋ ਬੈਠਦਾ, ਕਮਾਲ ਆ।
ਮੋੜ ਲਿਓ ਬਾਈ। ਨੌਂ ਲੀਟਰ ਦੁੱਧ ਜਿਹੜਾ ਹਾਜ਼ਰ ਆ। ਇੱਕ ਵੱਡੀ ਗੱਲ ਆ, ਬਾਈ ਕੋਲੇ ਗੱਡੀ ਆਪਦੀ ਆ ਬਾਈ, ਪਿਕਅਪ ਕਿਰਾਏ ਦੇ ਵਿੱਚੋਂ ਵੀ, ਹਾਂ ਕਿਰਾਏ ਦਾ ਵੀ ਡਿਸਕਾਊਂਟ ਆ ਜਿਹੜਾ ਹੋ ਜਾਣਾ।
ਹਾਂਜੀ, ਨੌਂ ਲੀਟਰ ਦੁੱਧ ਹੈ ਜੀ। ਹਾਂਜੀ, ਗੱਡੀ ਆਪਦੀ ਆ, ਕਿਰਾਏ ਦਾ ਆਪਾਂ ਵਾਧ ਘੱਟ ਕਰ ਲਾਂਗੇ ਵਿੱਚ।
ਤੇ ਚੰਗੀ ਆ ਵੜ ਸੁਨੱਖੀ ਆ।
ਹਾਂਜੀ,
ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਮੁੱਲ ਸੰਤਾਲੀ ਹਜ਼ਾਰ ਆ ਜੀ।
ਸੰਤਾਲੀ ਹਜ਼ਾਰ।
ਹਾਂਜੀ, ਸੰਤਾਲੀ ਹਜ਼ਾਰ।
ਮਾਨਤਾਨ ਹੋ ਜੂ।
ਮਾਨਤਾਨ ਕੀਤਾ ਜਾਊਗਾ ਜੀ।
ਸੰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਥਣ ਦੇਖੋ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਏਕੜ ਪੂਰੇ ਗੈਪ ਤੇ ਆ। ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬੈਠਦਾ।
ਹਾਂਜੀ, ਧਾਰ ਧੂਰ ਵੀ ਪੂਰੀ ਵਧੀਆ ਪੋਲੀ ਆ, ਖਰਾਬ ਖਰੂਬ ਨਹੀਂ ਕਰਦੀ ਐ, ਜਿਵੇਂ ਲਾ ਜਿਵੇਂ ਮਰਜੀ ਹੱਥ ਫੇਰੀ ਜਾਓ।
ਅੱਛਾ, ਹੂੰ, ਠੰਡੀ ਬਹੁਤ ਆ।
ਨਾ ਜੀ ਨਾ ਨਾ, ਜਮੇ ਨਹੀਂ।
ਹੂੰ, ਕਹਿੰਦੀ ਕੁਛ ਨਹੀਂ, ਕਿਆ ਬਾਤ।
ਧਾਰ ਧੂਰ ਦੀ ਆਪਣੀ ਗਾਰੰਟੀ ਹੈ ਜੀ।
ਆ ਬੈਡ ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਇਹ।
ਕਦੋਂ ਸੂਈ ਹੈ ਬਾਈ?
ਇਹਨੂੰ ਸੂਈ ਨੂੰ ਹੋ ਗਈ ਅੱਜ ਦਸ ਦਿਨ ਹੋ ਗਈ।
ਬੱਚਾ ਕੀ ਹੈ ਬਾਈ?
ਮ- ਵੱਛਾ ਜੀ।
ਬੱਚਾ ਬਾਈ। ਦੁੱਧ ਕਿੰਨਾ ਨੈਟ?
ਦੁੱਧ ਸੋਲਾਂ ਕਿਲੋ ਹੈ ਥੱਲੇ ਹੁਣ।
ਨੈਟ ਤਿਆਰ ਆ?
ਹਾਂਜੀ ਹਾਂਜੀ, ਇਹਦਾ ਨਾ ਸੋਲਾਂ ਲੀਟਰ ਦੁੱਧ ਤਿਆਰ ਹੈਗਾ।
ਸੋਲਾਂ ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ। ਹੂੰ, ਚਵਾਈ ਚੁਈ ਕਿਵੇਂ ਆ?
ਚੁਆਈ ਦਾ ਬਾਹਲੀ ਸਿਰੇ ਹੈ ਜੀ ਇਹਦੀ।
ਥਣ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ ਬਾਈ, ਕਿਆ ਬਾਤ ਆ।
ਹਾਂਜੀ ਹਾਂਜੀ
ਚਵਾਈ ਚੁਈ ਓਕੇ ਆ,
ਹਾਂਜੀ, ਚੁਆਈ ਇੱਕ ਨੰਬਰ ਜਮਾ।
ਚੰਗੀ ਆ ਬੈੜ, ਸੁਨੱਖੀ ਆ, ਫੇਸ ਫੂਸ ਚੰਗਾ, ਥੋੜਾ ਨੌਹਾਂ ਦਾ ਬਣਦੀ ਆ ਨਾ।
ਇਹ ਨੌ ਕੱਚਾ ਲਿਆ ਬਾਈ ਇਹਦਾ, ਤਾਂ ਕਰਦੀ ਹੈ, ਦੁੱਧ ਨੂੰ ਬਹੁਤ ਚੰਗੀ ਹੈ।
ਅੱਛਾ, ਕੱਚਾ ਲੈ ਗਿਆ ਨਾ। ਹੂੰ, ਠੀਕ ਆ।
ਦੁੱਧ ਸੋਲਾਂ ਕਿਲੋ ਤਿਆਰ ਹੈ।
ਮੁੱਲ ਕੀ ਆ ਜਾਇਜ਼ ਆ ਫਿਰ ਇਹਦਾ?
ਇਹਦਾ ਜਾਇਜ਼ ਮੁੱਲ ਬਿਆਲੀ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਮਾਨਤਾਨ ਕੀਤਾ ਜਾਊਗਾ।
ਬਿਆਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਦੁੱਧ ਮਿਣ ਕੇ ਦੇਵਾਂਗੇ।
ਦੁੱਧ ਸੋਲਾਂ ਲੀਟਰ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ।
ਹਾਂ, ਸੋਲਾਂ ਲੀਟਰ ਦੁੱਧ ਤਿਆਰ ਆ, ਦੁੱਧ ਹੋਰ ਹੀ ਵਧਣਾ ਨੇ।
ਹੂੰ, ਨਾਗਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।